ਮੇਰੇ ਗੁਰਦਾਸਪੁਰ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰਦਾਸਪੁਰ ਸ਼ਹਿਰ ਵਾਸਤੇ ਇੱਕ ਹੋਰ ਖੁਸ਼ਖਬਰੀ ਲੈ ਕੇ ਆਇਆ। ਲੋਕਾਂ ਦੇ ਪਾਣੀ ਦੇ ਨਿਕਾਸ ਦੀ ਕਈ ਏਰੀਆ ਦੇ ਵਿੱਚ ਪ੍ਰੋਬਲਮ ਸੀਗੀ, ਸੀਵਰੇਜ ਦੀ ਘਾਟ ਸੀ, ਵਾਟਰ ਸਪਲਾਈ ਦੀ। ਅਰਬਨ ਇਨਫਰਾਸਟ੍ਰਕਚਰ ਡਿਵੈਲਪਮੈਂਟ ਫੰਡ ਵਿੱਚੋਂ ਦਸ ਕਰੋੜ ਰੁਪਈਆ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਆਈਟੀਆਈ ਬॉयਜ਼ ਦੇ ਵਿੱਚ ਸੀਵਰੇਜ ਪਾਉਣ ਲਈ ਮਨਜ਼ੂਰ ਹੋ ਗਿਆ। ਇਸ ਲਈ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਸਭ ਤੋਂ ਪਹਿਲਾਂ ਮੇਰੇ ਗੁਰਦਾਸਪੁਰ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਅੱਜ ਗੁਰਦਾਸਪੁਰ ਸ਼ਹਿਰ ਵਾਸਤੇ ਇੱਕ ਹੋਰ ਖੁਸ਼ਖਬਰੀ ਲੈ ਕੇ ਆਇਆ, ਕਿਉਂਕਿ ਮੇਰੇ ਮਨ ਦੇ ਵਿੱਚ ਹਮੇਸ਼ਾ ਇਹ ਸੋਚ ਰਹਿੰਦੀ ਆ ਕਿ ਜੇ ਅਕਾਲ ਪੁਰਖ ਨੇ ਕੋਈ ਸਮਾਂ ਦਿੱਤਾ ਤੇ ਉਹ ਸਮਾਂ ਲੋਕਾਂ ਦੀ ਬਿਹਤਰੀ ਲਈ ਔਰ ਜੀਵਨ ਸਤਰ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਵਰਤਿਆ ਜਾਵੇ। ਅੱਜ ਉਸ ਲੜੀ ਦੇ ਵਿੱਚ ਮੈਨੂੰ ਇਲਾਕਾ ਵਾਸੀਆਂ ਨਾਲ ਇਹ ਗੱਲ ਸਾਂਝੇ ਕਰਕੇ ਢਾਰਸ ਵੀ ਹੈ, ਮਨ ਨੂੰ ਤਸੱਲੀ ਵੀ ਹੈ ਕਿ ਜਿਹੜੀ ਸਾਡੇ ਸ਼ਹਿਰ ਦਾ ਵਿਕਾਸ ਕਈ ਸਾਲਾਂ ਤੋਂ ਰੁਕਿਆ ਸੀਗਾ ਔਰ ਖਾਸ ਕਰਕੇ ਲੋਕਾਂ ਦੇ ਪਾਣੀ ਦੇ ਨਿਕਾਸ ਦੀ ਕਈ ਏਰੀਆ ਦੇ ਵਿੱਚ ਪ੍ਰੋਬਲਮ ਸੀਗੀ, ਸੀਵਰੇਜ ਦੀ ਘਾਟ ਸੀ, ਵਾਟਰ ਸਪਲਾਈ ਦੀ ਘਾਟ ਸੀਗੀ। ਅੱਜ ਉਹ ਜਿਹੜੀ ਸੀਵਰੇਜ, ਕਈ ਇਲਾਕੇ ਐਸੇ ਸੀ ਜਿਹੜੇ ਮਿਹਨਤਕਸ਼ ਲੋਕਾਂ ਦੇ ਇਲਾਕੇ ਨੇ, ਜਿੱਥੇ ਪਾਣੀ ਦਾ ਨਿਕਾਸ ਨਹੀਂ, ਲੋਕ ਆਰਥਿਕ ਤੌਰ ਤੇ ਓਨੇ ਮਜ਼ਬੂਤ ਨਹੀਂ, ਪਰ ਇਹਨਾਂ ਸਹੂਲਤਾਂ ਤੋਂ ਵਾਂਝੇ ਸੀ। ਅੱਜ ਆਈਟੀਆਈ ਫॉर ਬॉयਜ਼ ਜਿਹੜਾ ਗੁਰਦਾਸਪੁਰ ਦਾ ਏਰੀਆ, ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਮੰਗ ਕਰ ਰਹੇ ਸੀ, ਮੈਂ ਸਮਝਦਾ ਮੰਗ ਨਹੀਂ, ਉਹਨਾਂ ਦੀ ਜ਼ਰੂਰਤ ਸੀਗੀ ਕਿ ਇਸ ਇਲਾਕੇ ਦੇ ਵਿੱਚ ਸੀਵਰੇਜ ਪਾਇਆ ਜਾਵੇ ਤਾਂ ਕਿ ਪਾਣੀ ਦਾ ਨਿਕਾਸ ਵਧੀਆ ਤਰੀਕੇ ਨਾਲ ਹੋ ਸਕੇ। ਸੋ ਪਰਮੇਸ਼ਵਰ ਦੀ, ਅਕਾਲ ਪੁਰਖ ਦੀ ਮਿਹਰ ਦੇ ਨਾਲ ਔਰ ਲੋਕਾਂ ਦੇ ਆਸ਼ੀਰਵਾਦ ਨਾਲ ਅੱਜ ਅਰਬਨ ਇਨਫਰਾਸਟ੍ਰਕਚਰ ਡਿਵੈਲਪਮੈਂਟ ਫੰਡ ਵਿੱਚੋਂ ਦਸ ਕਰੋੜ ਰੁਪਈਆ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਆਈਟੀਆਈ ਬॉयਜ਼ ਦੇ ਵਿੱਚ ਸੀਵਰੇਜ ਪਾਉਣ ਲਈ ਮਨਜ਼ੂਰ ਹੋ ਗਿਆ। ਇਸ ਲਈ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਲੋਕਲ ਬਾਡੀਜ਼ ਮਿਨਿਸਟਰ ਡਾਕਟਰ ਰਵਜੋਤ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਪੁਰਾਣੀ ਜਿਹੜੀ ਲੋਕਾਂ ਦੀ ਲੋੜ ਸੀ, ਜ਼ਰੂਰਤ ਸੀਗੀ, ਜਿਹੜੇ ਲੋਕੀ ਇਸ ਸਹੂਲਤ ਤੋਂ ਵਾਂਝੇ ਸਨ ਔਰ ਸਾਰੇ ਆਈਟੀਆਈ ਦਾ area for boys, GT road ਤੋਂ ਲੈ ਕੇ ਖੱਬੇ ਸੱਜੇ, ਇਹ ਸਾਰਾ ਜਿਹੜਾ ਦਸ ਕਰੋੜ ਰੁਪਈਆ ਇਹਦੇ ਲਈ ਮਨਜ਼ੂਰ ਹੋ ਗਿਆ ਔਰ ਇਹਦੇ ਜਿਹੜੀ ਟੈਕਨੀਕਲ ਅਸੈਸਮੈਂਟ ਵਾਸਤੇ ਪ੍ਰੋਜੈਕਟ ਜਿਹੜਾ ਚਲੇ ਗਿਆ ਔਰ ਮੈਂ ਆਸ ਕਰਦਾ ਕਿ ਇਸ ਮਹੀਨੇ ਦੇ ਅਖੀਰ ਦੇ ਵਿੱਚ ਇਹਦੇ ਜਿਹੜੇ ਟੈਂਡਰ ਨੇ ਉਹ ਲਾਤੇ ਜਾਣਗੇ। ਸੋ ਤਕਰੀਬਨ ਇੱਕੀ ਬਾਈ ਦਿਨ ਟੈਂਡਰ ਨੂੰ ਲੱਗਦੇ ਨੇ, ਕੁਝ ਫਾਰਮੈਲਿਟੀਜ਼ ਹੋਰ ਹੁੰਦੀਆਂ ਨੇ, ਉਹ ਕਰਨ ਤੋਂ ਬਾਅਦ ਜੁਲਾਈ ਐਂਡ ਤੱਕ ਇਹ ਜਿਹੜਾ ਸੀਵਰੇਜ ਦਾ ਕੰਮ ਹੈ ਆਈਟੀਆਈ ਦੇ ਜਿਹੜੇ ਏਰੀਆ ਵਾ, ਉਹ ਸਾਰਾ ਕੰਪਲੀਟ ਹੋਏਗਾ। ਇੱਕ ਇੱਕ ਗਲੀ ਉਹਦੇ ਵਿੱਚੋਂ ਲਈ ਜਾਊਗੀ ਔਰ ਘਰਾਂ ਨੂੰ ਇਹ ਜਿਹੜੇ ਪਾਣੀ ਦੇ ਨਿਕਾਸ ਦੀ ਪ੍ਰੋਬਲਮ ਪਿਛਲੇ ਕਈ ਸਾਲਾਂ ਤੋਂ ਸੀਗੀ, ਉਹ ਦੂਰ ਹੋਵੇਗੀ।
ਦੂਸਰੀ ਮੇਰੀ ਬੇਨਤੀ ਹੈ ਵੀ ਇਸ ਤੋਂ ਇਲਾਵਾ ਕਈ ਸਾਰੇ ਹੋਰ ਇਲਾਕੇ ਗੁਰਦਾਸਪੁਰ ਦੇ ਨਗਰ ਕੌਂਸਲ ਦੀ ਲਿਮਟ ਦੇ ਵਿੱਚ ਨੇ, ਜਿਹੜੇ ਹਜੇ ਵੀ ਸੀਵਰੇਜ ਤੋਂ ਵਾਂਝੇ ਨੇ। ਮੇਰੀ ਮੁਰਾਦ ਨਬੀਪੁਰ ਕਾਲੋਨੀ ਆ, ਔਜਲਾ ਦੇ ਹਿੱਸਾ ਵਾ, ਘਰਾਲੇ ਦਾ ਹਿੱਸਾ ਵਾ, ਕੋਠੇ ਘਰਾਲਾ ਵਾ, ਇਸ ਤੋਂ ਇਲਾਵਾ ਕੁਝ ਏਰੀਆ ਬਾਬੋਵਾਲ ਦਾ ਰਹਿ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਫਿਰ ਪੁਰਜੋਰ ਕੋਸ਼ਿਸ਼ ਰਹੂਗੀ ਕਿ ਇਹਨਾਂ ਇਲਾਕਿਆਂ ਲਈ ਵੀ ਮੈਂ ਪੈਸੇ ਮਨਜ਼ੂਰ ਕਰਾ ਕੇ ਲਿਆ ਕੇ ਦੇਵਾਂ, ਤਾਂ ਕਿ ਵਾਟਰ ਸਪਲਾਈ ਸੀਵਰੇਜ ਬੋਰਡ ਜਿਹੜਾ ਉਹ ਇਸ ਕੰਮ ਨੂੰ ਸ਼ੁਰੂ ਕਰ ਸਕੇ। ਔਰ ਦੂਸਰੀ ਇੱਕ ਹੋਰ ਐਸੀ ਸਹੂਲਤ ਸੀਗੀ ਜਿਹਦੇ ਤੋਂ ਲੋਕ ਵਾਂਝੇ ਨੇ। ਸਾਡਾ ਸ਼ਹਿਰ ਦਾ ਬਹੁਤ ਸਾਰਾ ਹਿੱਸਾ ਐਸਾ ਜਿਹਦੇ 'ਤੇ ਵਾਟਰ ਸਪਲਾਈ ਨਹੀਂ ਹੈਗੀ, ਔਰ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਬੋਰ ਨੇ, ਕੋਈ ਸੱਤਰ ਫੁੱਟ ਤੋਂ ਆ, ਕੋਈ ਅੱਸੀ ਫੁੱਟ ਤੋਂ ਆ, ਕੋਈ ਨੱਬੇ ਫੁੱਟ ਤੋਂ ਆ। ਸੋ ਉਹ ਪਾਣੀ ਬਹੁਤ ਜ਼ਿਆਦਾ ਪੀਣ ਵਾਸਤੇ ਠੀਕ ਨਹੀਂ ਹੁੰਦਾ ਔਰ ਲੋਕਾਂ ਨੂੰ ਕਈ ਵਾਰੀ ਬਿਮਾਰ ਹੋਣ ਦਾ ਵੀ ਡਰ ਰਹਿੰਦਾ। ਸੋ ਉਸ ਲੜੀ ਦੇ ਵਿੱਚ ਮੈਂ ਕੋਸ਼ਿਸ਼ ਕਰਕੇ ਗੁਰਦਾਸਪੁਰ ਸ਼ਹਿਰ ਨੂੰ ਜਿਹੜਾ ਅੰਮ੍ਰਿਤ ਟੂ ਸਕੀਮ ਹੈ, ਉਹਦੇ ਵਿੱਚ ਉਹਨੂੰ ਅਪਰੂਵ ਕਰਾ ਲਿਆ ਗਿਆ ਔਰ ਛੱਤੀ ਕਿਲੋਮੀਟਰ ਜਿਹੜੀ ਲਾਈਨ ਆ ਵਾਟਰ ਸਪਲਾਈ ਦੀ, ਉਹ ਜਿਹੜੀ ਆ ਗੁਰਦਾਸਪੁਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਿਛਾਈ ਜਾਊਗੀ ਔਰ ਇਹਦੇ ਤੇ ਤਕਰੀਬਨ ਤੇਈ ਪੁਆਇੰਟ ਪੰਤਾਲੀ ਕਰੋੜ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ। ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇਸ ਤੇਈ ਕਰੋੜ ਪੰਤਾਲੀ ਤੇਈ ਕਰੋੜ ਕਰੋੜ ਤੇਈ ਕਰੋੜ ਪੰਤਾਲੀ ਲੱਖ ਵਿੱਚੋਂ ਅਠਾਰਾਂ ਕਰੋੜ ਦੇ ਜਿਹੜੇ ਟੈਂਡਰ ਨੇ ਉਹ ਲੱਗ ਗਏ ਨੇ ਔਰ ਉਹ ਵੀਹ ਛੇ ਨੂੰ ਇਹ ਟੈਂਡਰ ਜਿਹੜੇ ਨੇ ਖੋਲ੍ਹਤੇ ਜਾਣਗੇ। ਸੋ ਇੱਕ ਮਹੀਨਾ ਤੁਸੀਂ ਹੋਰ ਲਾ ਲਓ ਫਾਰਮੈਲਿਟੀਜ਼ ਪੂਰੀ ਕਰਦਿਆਂ, ਕਿਉਂਕਿ ਪਹਿਲਾਂ ਫਾਰਮੈਲਿਟੀਜ਼ ਪੂਰੀਆਂ ਹੋਣਗੀਆਂ, ਫਿਰ ਪਾਈਪ ਦੀ ਇਨਸਪੈਕਸ਼ਨ ਹੋਊਗੀ ਜਿਹਨੂੰ ਕੰਮ ਅਲਾਟ ਹੋਊਗਾ। ਸੋ ਉਹ ਸਾਰਾ ਕਰ ਕਰਾ ਕੇ ਇਹ ਵੀ ਜੁਲਾਈ ਅਖੀਰ ਜਾਂ ਅਗਸਤ ਪਹਿਲੇ ਹਫਤੇ ਦੇ ਵਿੱਚ ਸ਼ੁਰੂ ਹੋ ਜਾਊਗਾ। ਔਰ ਇਹਦੇ ਵਿੱਚ ਜਿਹੜੇ ਸ਼ਹਿਰ ਦੇ ਏਰੀਆ ਨੇ, ਨਬੀਪੁਰ ਆ, ਨਬੀਪੁਰ ਕਾਲੋਨੀ ਆ, ਬਾਬੋਵਾਲ ਆ, ਮਾਨ ਕੌਰ ਸਿੰਘ ਆ, ਜੇਲ੍ਹ ਰੋਡ ਤੇ ਚਲੇ ਜਾਈਏ ਯਾਸ ਹਸਪੀਟਲ ਦੇ ਆਲੇ ਦੁਆਲੇ ਵਾਲਾ ਹਿੱਸਾ ਵਾ, ਨਿਊ ਗੋਬਿੰਦ ਨਗਰ ਆ, ਔਰ ਇਸੇ ਤਰੀਕੇ ਨਾਲ ਮਿਲਕ ਪਲਾਂਟ ਜਿਹੜਾ ਵੇਰਕਾ ਮਿਲਕ ਪਲਾਂਟ ਆ ਜੀਟੀ ਰੋਡ ਤੇ, ਇਹਦੇ ਆਲੇ ਦੁਆਲੇ ਵਾਲਾ ਹਿੱਸਾ। ਸੋ ਇਹ ਸਾਰੇ ਜਿਹੜੇ ਨੇ ਇਹ ਕਵਰ ਹੋਣਗੇ। ਸੋ ਇਹ ਦੋਨੋਂ ਪ੍ਰੋਜੈਕਟ ਵਾਟਰ ਸਪਲਾਈ ਔਰ ਸੀਵਰੇਜ ਬੋਰਡ ਜਿਹੜਾ ਉਹ ਕਰੂਗਾ। ਇਹਨਾਂ ਨੂੰ ਬਕਾਇਦਾ ਪੈਸੇ ਮਹਿਕਮੇ ਨੂੰ ਟ੍ਰਾਂਸਫਰ ਕਰਤੇ ਜਾਣਗੇ ਔਰ ਇਹ ਜਿਹੜਾ ਕੰਮ ਹੈ, ਪ੍ਰੋਜੈਕਟ ਜਿਹੜਾ ਕਰਕੇ ਇਹਨਾਂ ਨੂੰ ਕੰਪਲੀਟ ਕਰੂਗਾ। ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੈ ਕਿ ਇਹ ਛੋਟੀਆਂ ਛੋਟੀਆਂ ਬੁਨਿਆਦੀ ਸਹੂਲਤਾਂ ਸੀਗੀਆਂ ਜਿਹੜੀਆਂ ਪਿਛਲੀ ਸਰਕਾਰਾਂ ਨੇ ਜਾਂ ਜਿਹੜੇ ਉਹ ਲੋਕ ਜਿਹੜੇ ਪਿੱਛੇ ਸੱਤਾ ਦੇ ਵਿੱਚ ਸੀਗੇ, ਉਹਨਾਂ ਨੇ ਇਹਨੂੰ ਅਣਗੌਲਿਆ ਰੱਖਿਆ, ਇਹਨਾਂ ਵੱਲ ਧਿਆਨ ਨਹੀਂ ਦਿੱਤਾ ਔਰ ਲੋਕਾਂ ਦੇ ਜ਼ਿੰਦਗੀ ਦੇ ਬਿਹਤਰੀਨ ਸਾਲ, ਜਿਹੜੀਆਂ ਚੀਜ਼ਾਂ ਅੱਜ ਤੋਂ ਕੁਝ ਸਾਲ ਪਹਿਲਾਂ ਮਿਲਣੀਆਂ ਚਾਹੀਦੀਆਂ ਸੀਗੀਆਂ, ਉਹ ਅੱਜ ਮਿਲੀਆਂ। ਇਹ ਤਾਂ ਹੀ ਸੰਭਵ ਹੋ ਸਕਿਆ ਕਿ ਬਾਈ ਦੇ ਵਿੱਚ ਇੱਕ ਪੰਜਾਬ 'ਚ ਬਦਲਾਵ ਆਇਆ, ਉਸ ਬਦਲਾਵ ਦੇ ਸਦਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਜਿਹਦੀ ਅਗਵਾਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ ਔਰ ਉਹਨਾਂ ਨੇ ਆਮ ਆਦਮੀ ਦੇ ਦਿਲ ਦੀ ਸਾਰ ਲੈਂਦੇ ਹੋਏ ਇਹ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਨੇ। ਦਸ ਕਰੋੜ ਰੁਪਈਆ ਆਈਟੀਆਈ ਫਾਰ ਬॉयਜ਼ ਸੀਵਰੇਜ ਵਾਸਤੇ ਖਰਚਿਆ ਜਾਊਗਾ ਔਰ ਅਠਾਰਾਂ ਕਰੋੜ ਰੁਪਈਆ ਵਾਟਰ ਸਪਲਾਈ ਲਈ ਖਰਚਿਆ ਜਾਊਗਾ। ਟੋਟਲ ਅਮਾਉਂਟ ਤਾਂ ਤੇਈ ਕਰੋੜ ਪੰਤਾਲੀ ਲੱਖ ਰੁਪਈਆ, ਛੱਤੀ ਕਿਲੋਮੀਟਰ ਜਿਹੜੀ ਆ ਲਾਈਨ ਜਿਹੜੀ ਆ ਹੋਊਗੀ। ਸੋ ਇਹੋ ਜਿਹੀ ਮੈਂ ਪਰਮੇਸ਼ਵਰ ਅੱਗੇ ਇਹੋ ਅਰਦਾਸ ਕਰਨਾ ਕਿ ਪ੍ਰਮਾਤਮਾ ਹਮੇਸ਼ਾ ਬਲ ਬਖਸ਼ੇ, ਲੋਕਾਂ ਦੇ ਮੁੱਦੇ ਜਿਹੜੇ ਨੇ ਚੁੱਕਦੇ ਰਹੀਏ ਔਰ ਉਹਨਾਂ ਨੂੰ ਹੱਲ ਕਰਾਉਂਦੇ ਰਹੀਏ। ਇੱਕ ਵਾਰ ਫੇਰ ਮੈਂ ਆਪਣੇ ਇਲਾਕਾ ਵਾਸੀਆਂ ਨੂੰ, ਗੁਰਦਾਸਪੁਰ ਵਾਸੀਆਂ ਨੂੰ ਹਮੇਸ਼ਾ ਆਪਣਾ ਪਰਿਵਾਰ ਸਮਝਿਆ, ਮੇਰੇ ਪਰਿਵਾਰ ਦਾ ਹਿੱਸਾ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਦੇਰ ਰਾਜਨੀਤੀ ਕਰਾਂਗਾ, ਮੇਰੀ ਰਾਜਨੀਤੀ, ਮੇਰੀ ਸੱਤਾ ਲੋਕਾਂ ਦੀ ਸੇਵਾ ਲਈ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਹੋਏਗੀ, ਨਾ ਕਿ ਪਿਛਲੇ ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਸੱਤਾ ਦਾ ਦੁਰਉਪਯੋਗ ਕਰਕੇ ਉਸ ਵਕਤ ਦੇ ਲੀਡਰਾਂ ਨੇ ਆਪਣੇ ਆਪ ਦੇ ਵਿੱਚ ਇਹਨੂੰ ਇੱਕ ਪ੍ਰੋਫੈਸ਼ਨ ਬਣਾਇਆ ਸੀ, ਇੱਕ ਵਪਾਰ ਬਣਾਇਆ ਸੀਗਾ। ਅੱਜ ਉਸ ਕੜੀ ਨੂੰ ਤੋੜਦੇ ਹੋਏ ਸੱਤਾ ਔਰ ਰਾਜਨੀਤੀ ਨੂੰ ਲੋਕਾਂ ਦੀ ਸੇਵਾ ਵੱਲ ਸਮਰਪਿਤ ਰਾਜਨੀਤੀ ਜਿਹੜੀ ਆ ਉਹ।